PunjabSarkar ਲਗਾਤਾਰ ਨਸ਼ੇ ਦੇ ਖਿਲਾਫ ਸਖਤ ਦਿਖਾਈ ਦੇ ਰਹੀ ਹੈ, ਚਾਹੇ ਬਾਰਡਰ ਤੋਂ ਪਾਰ ਹੈਰੋਇਨ ਆ ਰਹੀ ਹੋਵੇ, ਡਰੋਨ ਦੇ ਜ਼ਰੀਏ ਹਥਿਆਰ ਆ ਰਹੇ ਹੋਣ ਜਾਂ ਸਿੰਥੈਟਿਕ drug ਹੋਵੇ ਜਾਂ ਮੈਡੀਕਲ ਨਸ਼ਾ ਹੋਵੇ। ਮੋਗਾ ਦੇ ਵਿੱਚ ਮੈਡੀਕਲ ਨਸ਼ਾ ਵੱਡੀ ਮਾਤਰਾ ਦੇ ਵਿੱਚ ਫੜਿਆ ਗਿਆ ਤੇ ਇੱਕ ਲੱਖ ਪੈਂਹਠ ਹਜ਼ਾਰ ਦੇ ਕਰੀਬ ਇਹ ਨਸ਼ਾ ਜਿਹੜਾ ਉਹ ਬਰਾਮਦ ਕੀਤਾ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਛੇ ਹਜ਼ਾਰ ਪ੍ਰੈਗਾ ਕੈਪਸੂਲ ਜਿਹੜੇ ਕਿ ਨਸ਼ੇ ਦੀ ਪੂਰਤੀ ਲਈ ਵੀ ਵਰਤੇ ਜਾਂਦੇ ਨੇ, ਜਿਨ੍ਹਾਂ ਦੀ ਕੀਮਤ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੱਸੀ ਜਾ ਰਹੀ ਹੈ। medical store ਤੇ drug ਇੰਸਪੈਕਟਰ ਵੱਲੋਂ ਛਾਪਾ ਮਾਰਿਆ ਗਿਆ। ਛਾਪੇਮਾਰੀ ਦੌਰਾਨ ਇਹਨਾਂ ਕੈਪਸੂਲਸ ਦੇ ਬਿੱਲ ਨਹੀਂ ਦਿਖਾਈ ਦਿੱਤੇ ਗਏ ਤੇ ਨਾ ਹੀ ਇਹਨਾਂ ਕੋਈ ਖਰੀਦਦਾ ਨਾ ਕੋਈ ਵੇਚਦਾ ਜਿਹੜਾ ਉਹ ਬਿੱਲ ਦਿੱਤਾ ਗਿਆ ਸੀ। ਤਾਂ ਇਸੇ ਕਰਕੇ ਹੀ ਇਹ ਛਾਪੇਮਾਰੀ ਦੌਰਾਨ ਇਹ ਸਾਰੇ ਕੈਪਸੂਲ ਸੀਲ ਕੀਤੇ ਗਏ। ਤੁਹਾਨੂੰ ਦੱਸ ਦਿੰਦੇ ਹਾਂ ਕਿ drug ਇੰਸਪੈਕਟਰ ਵੱਲੋਂ ਮੋਗਾ ਦੇ ਵਿੱਚ ਗੁਪਤ ਸੂਚਨਾ ਦੇ ਆਧਾਰ ਤੇ ਛਾਪੇਮਾਰੀ ਕੀਤੀ ਗਈ ਸੀ ਕਿ ਜਿਹੜੇ ਕੈਪਸੂਲ ਨਸ਼ੇ ਦੀ ਪੂਰਤੀ ਲਈ ਵਰਤੇ ਜਾਂਦੇ ਨੇ ਉਹ ਇੱਥੇ ਇਸ medical store ਤੇ ਵੇਚੇ ਜਾਂਦੇ ਨੇ। ਤਾਂ ਜਦੋਂ drug ਇੰਸਪੈਕਟਰ ਨੇ ਛਾਪਾ ਮਾਰਿਆ ਤਾਂ ਇਹ ਕੈਪਸੂਲ ਵੱਡੀ ਮਾਤਰਾ ਦੇ ਵਿੱਚ ਫੜੇ ਗਏ। ਛੇ ਹਜ਼ਾਰ ਤੋਂ ਅਬਵ ਜਿਹੜੇ ਇਹ ਕੈਪਸੂਲ ਸੀ, ਛੇ ਹਜ਼ਾਰ ਤੋਂ ਵੱਧ ਵਿੱਚ ਇਹ ਕੈਪਸੂਲ ਜਿਹੜੇ ਨੇ ਉਹ ਫੜੇ ਗਏ। ਤੇ ਉਸ ਤੋਂ ਬਾਅਦ ਇਹਨਾਂ ਦੀ ਕੀਮਤ ਜੇਕਰ ਦੱਸੀ ਜਾਵੇ ਤਾਂ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਬਣਦੀ ਹੈ। ਤੇ ਉਸ ਤੋਂ ਬਾਅਦ ਇਹਨਾਂ ਨੂੰ ਸੀਜ਼ ਕੀਤਾ ਗਿਆ ਤੇ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤੇ ਗਏ ਨੇ। ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ medical store ਆ ਇਹ ਸੀਜ਼ ਰਹੇਗਾ, ਪਰ ਇਹ ਜਿਹੜੇ drug ਇੰਸਪੈਕਟਰ ਵੱਲੋਂ ਕਿਹਾ ਗਿਆ ਕਿ ਜੇਕਰ ਇਹਨਾਂ ਦੇ ਵਿੱਚ ਕੋਈ medical store ਵਾਲੇ ਦੇ ਜੇਕਰ ਬਿੱਲ ਦੇ ਦਿੰਦੇ ਨੇ ਤਾਂ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਵੇਗਾ। ਇਹ ਕੈਪਸੂਲ ਜਿਹੜੇ ਨੇ ਉਹਨਾਂ ਨੂੰ ਦੇ ਦਿੱਤੇ ਜਾਣਗੇ ਜੇ ਇਹਨਾਂ ਕੋਲ ਖਰੀਦਣ ਦਾ ਬਿੱਲ ਹੋਵੇਗਾ ਤਾਂ, ਪਰ ਜੇਕਰ ਇਹਨਾਂ ਕੋਲ ਕੋਈ ਬਿੱਲ ਨਹੀਂ ਹੋਵੇਗਾ ਤਾਂ ਇਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ। ਤਾਂ ਦੱਸ ਦਿੰਦੇ ਹਾਂ ਕਿ PunjabSarkar ਲਗਾਤਾਰ ਹਰ ਇੱਕ ਨਸ਼ੇ ਦੇ ਉੱਤੇ ਬਾਜ ਅੱਖ ਰੱਖੀ ਹੋਈ ਹੈ। ਤਾਂ ਹਰ ਇੱਕ ਨਸ਼ਾ ਚਾਹੇ ਜਿਸ ਤਰੀਕੇ ਦਾ ਮਰਜ਼ੀ ਹੋਵੇ, ਚਾਹੇ ਹੈਰੋਇਨ ਹੋਵੇ, ਚਾਹੇ ਸਿੰਥੈਟਿਕ drug ਹੋਵੇ, ਚਾਹੇ ਮੈਡੀਕਲ ਨਸ਼ਾ ਹੋਵੇ, ਤਾਂ PunjabSarkar ਵੱਲੋਂ ਇਹਨਾਂ ਦੇ ਉੱਤੇ ਸਖਤਾਈ ਕੀਤੀ ਜਾ ਰਹੀ ਹੈ। ਤਾਂ ਮੋਗਾ ਦੇ ਵਿੱਚ drug ਇੰਸਪੈਕਟਰ ਵੱਲੋਂ ਇਹ ਕਾਰਵਾਈ ਕੀਤੀ ਗਈ ਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਨਵਦੀਪ ਸਿੰਘ drug ਇੰਸਪੈਕਟਰ ਨੇ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਆ ਤੇ ਉਹਨਾਂ ਨੇ ਨਾਲ ਦੀ ਨਾਲ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਜਦੋਂ ਕਾਰਵਾਈ ਕੀਤੀ ਤਾਂ ਨਾਲ ਦੀ ਨਾਲ ਇਹ ਛੇ ਹਜ਼ਾਰ ਤੋਂ ਵੱਧ ਛੇ ਹਜ਼ਾਰ ਤਿੰਨ ਸੌ ਉਣੱਤਰ ਕੈਪਸੂਲ ਜਿਹੜੇ ਨੇ ਉਹ ਬਰਾਮਦ ਕੀਤੇ ਨੇ, ਜਿਨ੍ਹਾਂ ਦੀ ਕੀਮਤ ਇੱਕ ਲੱਖ ਪੈਂਹਠ ਹਜ਼ਾਰ ਦੇ ਕਰੀਬ ਬਣਦੀ ਹੈ। ਤਾਂ ਇਸ ਦਵਾਈ ਦਾ ਕੋਈ ਬਿੱਲ ਦੁਕਾਨਦਾਰ ਪੇਸ਼ ਨਹੀਂ ਕਰ ਸਕਿਆ, ਜਿਸ ਤੋਂ ਬਾਅਦ ਦੁਕਾਨਦਾਰ ਦੇ ਉੱਤੇ ਕਾਰਵਾਈ ਕੀਤੀ ਗਈ, medical store ਸੀਜ਼ ਕਰ ਦਿੱਤਾ ਗਿਆ ਹੈ। ਤਾਂ ਇਹ ਸਾਰੀ ਮੈਡੀਸਨ ਅਦਾਲਤ ਦੇ ਵਿੱਚ ਪੇਸ਼ ਕੀਤੀ ਗਈ ਹੈ ਕਿ ਜੇਕਰ ਇਸ ਦਾ ਕੋਈ ਬਿੱਲ ਮਿਲਦਾ ਹੈ ਤਾਂ ਕੋਈ ਕਾਰਵਾਈ ਨਹੀਂ ਹੋਵੇਗੀ। ਨਸ਼ੇ ਦੀ ਪੂਰਤੀ ਲਈ ਜੋ ਕੈਪਸੂਲ ਵਰਤੇ ਜਾਂਦੇ ਨੇ ਇਹਨਾਂ ਦਾ ਬਿੱਲ ਨਹੀਂ ਮਿਲਦਾ ਤਾਂ medical store ਦੇ ਮਾਲਕ ਦੇ ਉੱਤੇ ਵੀ ਕਾਰਵਾਈ ਹੋ ਸਕਦੀ ਹੈ। ਨਸ਼ੇ ਦੀ ਪੂਰਤੀ ਲਈ ਇਹ ਕੈਪਸੂਲ ਜਿਹੜੇ ਨੇ, ਪ੍ਰੈਗਾ ਕੈਪਸੂਲ ਜਿਹੜੇ ਇਹ ਵਰਤੇ ਜਾਂਦੇ ਨੇ। ਤੁਹਾਨੂੰ ਦੱਸ ਦਿੰਦੇ ਕਿ ਇਸ ਤੋਂ ਪਹਿਲਾਂ ਵੀ ਮਾਨਸਾ ਦੇ ਵਿੱਚ ਬਹੁਤ ਸਾਰੀ ਜਗ੍ਹਾ ਦੇ ਉੱਤੇ ਇਹ ਨਸ਼ੇ ਦੇ ਕੈਪਸੂਲ ਜਿਹੜੇ ਨੇ ਇਹਨਾਂ ਨੂੰ ਬਰਾਮਦ ਕੀਤਾ ਗਿਆ, medical store ਸੀਜ਼ ਕੀਤੇ ਗਏ ਨੇ। ਤਾਂ ਹੁਣ ਮੋਗਾ ਦੇ ਵਿੱਚ ਇਹ ਵੱਡੀ ਕਾਰਵਾਈ drug ਇੰਸਪੈਕਟਰ ਵੱਲੋਂ ਕੀਤੀ ਗਈ ਹੈ।